ਸੁੱਖ ਦੁੱਖ ਉਹੀ ਧਿਆਈਐ ਰੇ। ਸੁੱਖ ਆਵੇ ਤੇ ਤਾਂ ਵੀ ਗੁਰੂ ਨੂੰ ਚੇਤੇ ਕਰੀਂ, ਦੁੱਖ ਆਵੇ ਤੇ ਤਾਂ ਵੀ ਗੁਰੂ ਦਾ ਦਰ ਛੱਡੀਂ ਨਾ। ਸਤਿਗੁਰੂ ਕਹਿਣ ਲੱਗੇ, ਸੁੱਖ ਦੁੱਖ ਉਹੀ ਧਿਆਈਐ ਰੇ। ਸੁੱਖ ਵੇਲੇ ਵੀ ਤੇ ਦੁੱਖ ਵੇਲੇ ਵੀ ਪਰਮਾਤਮਾ ਤੇ ਗੁਰੂ ਨੂੰ ਚੇਤੇ ਕਰੀਂ। ਉਂਝ ਮਨੁੱਖਤਾ ਦਾ ਸੁਭਾਅ ਹੈ। ਬਾਣੀ ਵਿੱਚ ਨਾ ਇੱਕ ਬਚਨ ਆਉਂਦਾ ਭਗਤ ਰਵਿਦਾਸ ਸਾਹਿਬ ਜੀ ਦਾ। ਭਗਤ ਰਵਿਦਾਸ ਸਾਹਿਬ ਜੀ ਕਹਿੰਦੇ ਆ, ਬੰਦਾ ਮਿੱਟੀ ਦਾ ਪੁਤਲਾ ਹੈ, ਦੇਖਦਾ, ਸੁਣਦਾ, ਬੋਲਦਾ, ਦੌੜਿਆ ਫਿਰਦਾ, ਔਰ ਇਹਦੀ ਬਿਰਤੀ ਪਤਾ ਕੀ ਆ? ਮਿੱਟੀ ਦੇ ਪੁਤਲੇ ਦੀ ਬਿਰਤੀ ਇਹ ਵੀ ਜਦੋਂ ਇਹਨੂੰ ਕੁਝ ਪ੍ਰਾਪਤ ਹੋ ਜਾਏ, ਥੋੜ੍ਹਾ ਜਿਹਾ ਸੁੱਖ ਮਿਲੇ, ਫਿਰ ਇਹ ਅਹੰਕਾਰੀ ਹੋ ਜਾਂਦਾ ਹੈ, ਗਰਬ ਕਰਦਾ, ਮੈਂ ਮਿਹਨਤ ਕੀਤੀ, ਮੇਰੇ ਕਰਕੇ। ਫਿਰ ਇਹ ਪਰਮਾਤਮਾ ਨੂੰ ਭੁੱਲਦਾ ਸੁੱਖ ਮਿਲੇ। ਔਰ ਮਹਾਰਾਜ ਕਹਿਣ ਲੱਗੇ, ਥੋੜ੍ਹਾ ਜਿਹਾ ਦੁੱਖ ਆ ਜਾਏ, ਫਿਰ ਸਿਰ ਸੁੱਟ ਕੇ ਬਹਿ ਜਾਂਦਾ ਮਿੱਟੀ ਦਾ ਪੁਤਲਾ। ਇਹ ਕਰਮ ਕਰਦਾ। ਬਾਣੀ 'ਚ ਇੱਕ ਬਚਨ ਆਉਂਦਾ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੇ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕੁਛ ਪ੍ਰਾਪਤ ਹੋਵੇ, ਸੁੱਖ ਮਿਲੇ, ਫਿਰ ਸ਼ੁਕਰ ਨਹੀਂ ਕਰਦਾ। ਸੁੱਖ ਮਿਲੇ ਅਹੰਕਾਰੀ ਹੋ ਜਾਂਦਾ ਹੈ, ਦੁੱਖ ਮਿਲਦਾ ਤੇ ਸਿਰ ਸੁੱਟ ਕੇ ਬਹਿ ਜਾਂਦਾ ਹੈ। ਸਤਿਗੁਰੂ ਕਹਿਣ ਲੱਗੇ, ਨਹੀਂ ਭਾਈ, ਤੂੰ ਇਹ ਕਰਮ ਨਹੀਂ ਕਰਨੇ। ਮਹਾਰਾਜ ਕੀ ਕਰਨਾ? ਕਹਿਣ ਲੱਗੇ, ਜੋ ਪ੍ਰਭ ਕਰੈ ਸੋਈ ਭਲ ਮਾਨੋ। ਜੋ ਪਰਮਾਤਮਾ ਕਰ ਰਿਹਾ ਉਹਨੂੰ ਭਲਾ ਕਰਕੇ ਸੱਤ ਕਹਿ ਕੇ ਬਚਨ ਮੰਨਣਾ ਕਰੋ। ਤੇ ਮਹਾਰਾਜ ਅੱਗੇ ਕਹਿੰਦੇ, ਸੁੱਖ ਦੁੱਖ ਉਹੀ ਧਿਆਈਐ ਰੇ। ਸੁੱਖ ਵੇਲੇ ਵੀ ਸ਼ੁਕਰ ਕਰਨਾ ਹੈ, ਦੁੱਖ ਵੇਲੇ ਵੀ ਅਰਦਾਸ ਕਰਨੀ ਹੈ, ਇੱਕ ਪਰਮਾਤਮਾ ਨੂੰ ਹੀ ਧਿਆਉਣਾ ਹੈ, ਉਹਦਾ ਪੱਲਾ ਨਹੀਂ ਛੱਡਣਾ।